ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਸਵੇਰ ਦਾ ਹਾਦਸਾ ਹੋਇਆ ਸੀ ਤੇ ਹੁਣ ਜਿਹੜਾ ਕਿ ਜੇਸੀਬੀ ਬੁਲਾ ਕੇ ਰੇਤਾ ਜਿਹੜਾ ਕਿ ਚੁੱਕਿਆ ਜਾ ਰਿਹਾ ਹੈ। ਫਿਲਹਾਲ ਜਿਹੜਾ ਕਿ ਟਿੱਪਰ ਜਿਹੜਾ ਪਲਟਿਆ ਸੀ ਸਵੇਰੇ ਤੇ ਉਸ ਜਿਹੜਾ ਰੇਤਾ ਜਿਹੜਾ ਕਿ ਡਿੱਗ ਗਿਆ ਸੀਗਾ, ਉਸ ਨੂੰ ਜੇਸੀਬੀ ਦੇ ਨਾਲ ਜਿਹੜਾ ਕਿ ਚੱਕਿਆ ਜਾ ਰਿਹਾ ਹੈ। ਤੇ ਸਵੇਰੇ ਵੀ ਤੁਹਾਨੂੰ ਤਸਵੀਰਾਂ ਸਾਂਝੀਆਂ ਕੀਤੀਆਂ ਸੀ, ਲਾਈਵ ਤਸਵੀਰਾਂ ਦਿਖਾਈਆਂ ਸੀਗੀਆਂ। ਤੇ ਹੁਣ ਜਿਹੜਾ ਕਿ ਜੇਸੀਬੀ ਆਈ ਹੈ ਤੇ ਕੁਝ ਲੋਕ ਜਿਹੜੇ ਕਿ ਪਹਿਲਾਂ ਵੀ ਆਵਾਜ਼ ਚੱਕ ਚੁੱਕੇ ਨੇ ਇਸ ਇਲਾਕੇ ਬਾਰੇ, ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਮੌਕੇ ਤੇ ਪਹੁੰਚੇ ਹੋਏ ਨੇ ਉਹ ਲੋਕ ਵੀ, ਲਗਾਤਾਰ ਆਵਾਜ਼ ਚੁੱਕ ਰਹੇ ਨੇ ਤੇ ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਫਿਲਹਾਲ ਜਿਹੜਾ ਕਿ ਹਾਲੇ ਮੌਕੇ ਤੇ ਕੋਈ ਅਫਸਰ ਨਹੀਂ ਪਹੁੰਚਿਆ ਤੇ ਇਸ ਜਿਹੜਾ ਕਿ ਰੇਤਾ ਚੱਕਿਆ ਜਾ ਰਿਹਾ ਜੇਸੀਬੀ ਦੇ ਨਾਲ। ਗੱਲਬਾਤ ਕਰਦੇ ਹਾਂ। ਪਹਿਲਾਂ ਵੀ ਐਡਵੋਕੇਟ ਰਵਿੰਦਰ ਰਾਵਤ ਜੀ ਨੇ ਆਵਾਜ਼ ਚੁੱਕੀ ਸੀ ਇਸ ਰੋਡ ਦੇ ਬਾਰੇ। ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਹਾਦਸਾ ਹੋਇਆ?
ਇਹ ਹਾਦਸੇ ਦੇ ਵਾਸਤੇ ਕਾਰਪੋਰੇਸ਼ਨ ਜ਼ਿੰਮੇਵਾਰ ਹੈ ਜੀ। ਪਿਛਲੇ ਲੰਬੇ ਸਮੇਂ ਤੋਂ ਅਸੀਂ ਕਹਿ ਰਹੇ ਸੀਗੇ ਕਿ ਕਿਆ ਕਾਰਪੋਰੇਸ਼ਨ ਇਸ ਗੱਲ ਦੀ ਉਡੀਕ ਕਰ ਰਹੀ ਆ ਕਿ ਕੋਈ ਇੱਥੇ ਗੱਡੀ ਪਲਟ ਜਾਵੇ, ਕੋਈ ਬੱਚ- ਸਕੂਲੀ ਬੱਚੇ ਦੀ ਜਿਹੜੀ ਬੱਸ ਹੈ ਉਹ ਪਲਟ ਜਾਵੇ। ਅੱਜ ਵਾਹਿਗੁਰੂ ਦਾ ਸ਼ੁਕਰ ਹੈ, ਗੁਰੂ ਮਹਾਰਾਜ ਦੀ ਕਿਰਪਾ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਹ ਗੱਡੀ ਪਲਟ ਗਈ ਆ ਔਰ ਉਸਦੇ ਮਾਲਕ ਨੂੰ ਪਤਾ ਵਾ ਕਿ ਇਹਦਾ ਕਿੰਨਾ ਨੁਕਸਾਨ ਹੋਇਆ ਹੋਣਾ। ਔਰ ਬਰਸਾਤ ਹਲੇ ਥੋੜੀ ਜਿਹੀ ਹੋਈ ਆ, ਇੱਥੇ ਸੜਕ ਐ ਸੀ ਜਿਵੇਂ ਚੰਬਲ ਦੀ ਘਾਟੀ ਹੋਣੀ ਆ। ਲੁਧਿਆਣਾ ਵੈਸਟ ਦੇ ਵਿੱਚ ਇਹਨਾਂ ਨੇ ਚਾਰ ਕਮਿਸ਼ਨਰ ਦੀ ਡਿਊਟੀ ਲਾਈ ਸੀ, ਬਣੀ ਹੋਈ ਸੜਕ ਨੂੰ ਦੁਬਾਰਾ ਬਣਾ ਰਹੇ ਸੀ, ਪਰ ਜਿੱਥੇ ਲੋੜ ਆ ਉੱਥੇ ਸੜਕ ਨਹੀਂ ਬਣਾਈ। ਐਟਲੀਸਟ ਇਹਨੂੰ ਮਿੱਟੀ ਨਾਲ ਪੱਧਰ ਕਰਕੇ ਤੇ ਗਟਕਾ ਤਾਂ ਪਾਉਂਦੇ ਕਿ ਜਿਹੜੇ ਆ ਟਰੱਕ ਨਾ ਪਲਟਦੇ, ਆਟੋ ਨਾ ਪਲਟਦੇ, ਬੱਸਾਂ ਨਾ ਪਲਟਦੀਆਂ। ਸੋ ਮੈਂ ਪੁਰਜੋਰ ਅਪੀਲ ਕਰਦਾ ਪੰਜਾਬ ਸਰਕਾਰ ਨੂੰ, ਕੇਜਰੀਵਾਲ ਸਾਹਿਬ, ਜਿਹੜੇ ਤੁਸੀਂ ਘਰ ਘਰ ਇੱਥੇ ਵੋਟਾਂ ਮੰਗ ਰਹੇ ਹੋ ਲੁਧਿਆਣਾ ਵੈਸਟ ਦੇ ਵਿੱਚ, ਉਹ ਤੁਸੀਂ ਉੱਥੇ ਆਈ ਵਾਸ਼ ਨਾ ਕਰੋ। ਇੱਥੇ ਲੋਕਾਂ ਨੂੰ ਤੇਤੀ ਫੁੱਟਾ ਰੋਡ ਦੇ ਵਿੱਚ ਲੋੜ ਹੈ। ਇੱਥੇ ਇੱਕ ਲੱਖ ਲੋਕ ਅਪ ਐਂਡ ਡਾਊਨ ਕਰਦੇ ਨੇ ਰੋਜ਼, ਔਰ ਹੀਰੋ ਏਵਨ ਐਵਰੀ ਔਰ ਫੋਕਲ ਪੁਆਇੰਟ ਜਿੰਨੇ ਵੀ ਲੋਕ- ਮਜ਼ਦੂਰ ਲੋਕ ਇੱਥੋਂ ਲੰਘਦੇ ਨੇ, ਇੱਕ ਲੱਖ ਲੋਕ ਇੱਥੋਂ ਲਗਭਗ ਲੰਘਦੇ ਨੇ ਤੇ ਉਹਨਾਂ ਨੂੰ ਆਉਣ ਜਾਣ ਦੀ ਪ੍ਰੋਬਲਮ ਹੈ। ਇਸ ਰੋਡ ਨੂੰ ਜਲਦ ਤੋਂ ਜਲਦ ਬਣਾਇਆ ਜਾਵੇ। ਜਿੱਥੇ ਪੰਜਾਹ ਪੰਜਾਹ ਸੱਠ ਸੱਠ ਕਿਲੋਮੀਟਰ ਰੋਡ ਇੱਕ ਦਿਨ ਚ ਬਣ ਸਕਦੀ ਹੈ, ਅੱਜ ਕੱਲ੍ਹ ਰੈਡੀਮੇਡ ਮਟੀਰੀਅਲ ਬਣਦਾ। ਅੱਜ ਇਹ ਪੰਜ ਤੋਂ ਸੱਤ ਮਹੀਨੇ ਤੋਂ ਇਹ ਜਿਹੜੀ ਸੜਕ ਆ ਬਣੀ ਨਹੀਂ ਹੋਈ। ਇਸ ਤੋਂ ਪਹਿਲਾਂ ਇਹਦਾ ਬਹੁਤ ਬੁਰਾ ਹਾਲ ਸੀ। ਤੇ ਮਤਲਬ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਇੰਨੇ ਲੰਬੇ ਸਮੇਂ ਤੋਂ ਕਿਆ ਪ੍ਰਸ਼ਾਸਨ ਨੂੰ ਕਿਸ ਕਿਸ ਆਕੜ 'ਚ ਫਿਰਦੀ ਪਈ ਆ? ਕੋਈ ਕੰਨ ਤੇ ਜੂੰ ਨਹੀਂ ਰੇਂਗ ਰਹੀ, ਕੋਈ ਫਰਕ ਨਹੀਂ ਪੈ ਰਿਹਾ ਇਹਨਾਂ ਨੂੰ। ਕੀ ਵਾਅਦੇ ਕਰਕੇ ਸਰਕਾਰ ਆਈ ਸੀ ਤੇ ਕੀ ਇਹ ਹੋ ਰਿਹਾ ਵਾ? ਸੋ ਮੇਰੀ ਪੁਰਜੋਰ ਅਪੀਲ ਆ।
ਸਰ, ਇਹਦਾ ਅਲਟੀਮੇਟ ਪਹਿਲਾਂ ਵੀ ਦਿੱਤਾ ਗਿਆ ਸੀ ਕਿ ਵੀ ਰੋਡ ਜਿਹੜੀ ਬਣ ਜੂਗੀ, ਲੇਕਿਨ ਹਾਲੇ ਤੱਕ ਨਹੀਂ ਬਣੀ।
ਇਸ ਇਹ ਰੋਡ ਜੀ ਪਿਛਲੇ ਦਸ ਸਾਲਾਂ ਤੋਂ ਨਹੀਂ ਬਣੀ, ਔਰ ਇਸ ਤੋਂ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਅਸੀਂ ਕਾਰਪੋਰੇਸ਼ਨ ਗਏ ਸੀ। ਕਾਰਪੋਰੇਸ਼ਨ ਨੇ ਕੀ ਕੀਤਾ? ਇਹਦੀ ਡਰੈਸਿੰਗ ਕਰਤੀ, ਇੱਥੇ ਪੈਚ ਵਰਕ ਕਰਤਾ। ਪਰਿਸਥਿਤੀ ਜਸ ਤੋਂ ਤਸ ਆ। ਹੁਣ ਇਹ ਚੰਬਲ ਦੀ ਘਾਟੀ ਵਾਂਗ ਰੇ- ਰੋਡ ਹੋਈ ਪਈ ਆ, ਰੋਜ਼ ਇੱਥੇ ਲੋਕ ਡਿੱਗਦੇ ਨੇ। ਧਰਨਾ ਜਦੋਂ ਅਸੀਂ ਦਿੱਤਾ ਸੀ, ਉਹਨਾਂ ਨੇ ਕਿਹਾ ਵੀ ਇਹ ਸੜ- ਇਹ ਕਾਗਜ਼ਾਂ 'ਚ ਬਣ ਗਈ ਹੈ ਜੀ, ਅੱਜ ਬਣਾ ਦਾਂਗੇ, ਕੱਲ ਬਣਾ ਦਾਂਗੇ। ਕਿਸ ਚੀਜ਼ ਦੀ ਉਡੀਕ ਕਰ ਰਹੇ ਹੋ ਤੁਸੀਂ?
ਯੂ- ਤੁਸੀਂ ਕਿਸ ਚੀਜ਼ ਦਾ ਵੇਟ ਕਰ ਰਹੇ ਹੋ? ਦੋਨੋਂ ਹੱਥਾਂ ਨਾਲ ਆਪਾਂ ਪੈਸੇ ਇਕੱਠੇ ਕਰ ਰਹੇ ਹਾਂ, ਪਰ ਜਿਹੜਾ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਸਹੂਲਤ ਨਹੀਂ ਦਿੱਤੀ ਜਾ ਰਹੀ। So ultimatum again and again, and this time ਅਸੀਂ ਰੁਕਾਂਗੇ ਨਹੀਂ। ਲੁਧਿਆਣਾ ਵੈਸਟ ਦੇ ਘਰ ਘਰ ਜਾਵਾਂਗੇ, ਵੱਡੇ ਵੱਡੇ ਪੋਸਟਰ ਦਿਖਾਵਾਂਗੇ ਵੀ ਆਹ ਦੇਖੋ ਜੀ, ਸਾਰੇ ਪੰਜਾਬ ਦਾ ਕੀ ਹਾਲ ਹੋਇਆ ਹੈ ਇਸ ਸਰਕਾਰ ਦੇ ਵਿੱਚ।
ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਜਿਹੜੀ ਗੱਡੀ ਪਲਟੀ ਸੀ, ਹਾਲੇ ਤੱਕ ਜਿਹੜੀ ਚੱਕੀ ਨਹੀਂ ਗਈ। ਅਸੀਂ ਲਾਈਵ ਵੀ ਕੀਤੀ ਸੀ, ਤਸਵੀਰਾਂ ਲਾਈਵ ਦਿਖਾਈਆਂ ਸੀਗੀਆਂ ਤੇ ਜਿਹੜੇ ਕਿ ਅ, ਖੱਡੇ ਹੋਣ ਕਰਕੇ ਜਿਹੜੀ ਗੱਡੀ ਪਲਟ ਗਈ ਹੈ। ਤੇ ਐਡਵੋਕੇਟ ਰਵਿੰਦਰ ਰਾਵਤ, ਜਿਨ੍ਹਾਂ ਨੇ ਪਹਿਲਾਂ ਵੀ ਆਵਾਜ਼ ਚੁੱਕੀ ਸੀ ਇਸ ਮਸਲੇ ਨੂੰ ਲੈ ਕੇ, ਇਸ ਰੋਡ ਨੂੰ ਲੈ ਕੇ, ਤੇ ਹੁਣ ਜਿਹੜਾ ਕਿ ਫੇਰ ਪਹੁੰਚੇ ਨੇ ਤੇ ਆਵਾਜ਼ ਫਿਰ ਚੁੱਕ ਰਹੇ ਨੇ ਕਿ ਵੀ ਕਿਉਂ ਰੋਡ ਜਿਹੜੀ ਕਿ ਬਣਾਈ ਨਹੀਂ ਜਾ ਰਹੀ, ਕਿਉਂਕਿ ਲਗਾਤਾਰ ਹਾਦਸੇ ਹੁੰਦੇ ਰਹਿੰਦੇ ਰਹਿੰਦੇ ਨੇ ਇਸ ਰੋਡ ਦੇ ਉੱਪਰ। ਤੇ ਫਿਲਹਾਲ ਜੇਸੀਬੀ ਜਿਹੜੀ ਮਸ਼ੀਨ ਜਿਹੜੀ ਹੈ ਕਿ ਚੱਲ ਰਹੀ ਹੈ ਤੇ ਰੇਤਾ ਚੱਕ ਰਿਹਾ ਚੱਕਿਆ ਜਾ ਰਿਹਾ। ਨੁਕਸਾਨ ਹੋ ਗਿਆ ਇਸ ਟਿੱਪਰ ਡਰਾਈਵਰ ਦਾ ਤੇ ਉਹਦੇ ਵਿੱਚ ਜਿਹੜਾ ਕਿ ਵੱਡਾ ਨੁਕਸਾਨ ਹੋ ਜਾਂਦਾ ਹੈ ਮਾਲਕਾਂ ਦਾ, ਪਰ ਜਿਹੜਾ ਕਿ ਨੁਕਸਾਨ ਇਸ ਖੱਡੇ ਕਰਕੇ ਹੋਇਆ। ਜਿਹੜਾ ਕਿ ਅ, ਦੇਖੋ ਤੁਸੀਂ ਦੇ- ਤਸਵੀਰ ਦੇਖ ਸਕਦੇ ਹੋ, ਕੱਲ ਬਰਸਾਤ ਵੀ ਹੋਈ ਸੀ ਤੇ ਪਾਣੀ ਜਿਹੜਾ ਕਿ ਭਰਿਆ ਗਿਆ ਤੇ ਇਸ ਰੋਡ ਦੇ ਉੱਪਰ ਜਗ੍ਹਾ ਜਗ੍ਹਾ ਖੱਡੇ ਕੀਤੇ ਗਏ ਨੇ, ਖੱਡੇ ਹੋਏ ਨੇ ਤੇ ਸੀਵਰੇਜ ਵੀ ਪਾਏ ਗਏ ਸੀ, ਜਿਸ ਕਰਕੇ ਕੱਲ ਬਾਰਿਸ਼ ਹੋਈ ਤੇ ਸੜਕ ਪੋਲੀ ਹੋਣ ਦੇ ਕਾਰਨ ਜਿਹੜਾ ਕਿ ਟਿੱਪਰ ਪਲਟ ਗਿਆ ਤੇ ਬਚਾਅ ਹੋ ਗਿਆ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਹੈ। ਤੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿ ਕਿਸ ਤਰੀਕੇ ਨਾਲ ਜਿਹੜਾ ਕਿ ਜਾਮ ਲੱਗਦਾ ਇਸ ਰੋਡ ਦੇ ਉੱਪਰ। ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਗੱਲ ਕਰਾਵਾਂਗੇ। ਇੱਕ ਵਾਰ ਪਹਿਲਾਂ ਵੀ ਆਵਾਜ਼ ਚੁੱਕੀ ਗਈ ਸੀ। ਵਰਿੰਦਰ ਜੀ, ਕੀ ਕਹਿਣਾ ਚਾਹੂੰਗਾ ਅੱਜ ਅ, ਜਿਹੜਾ ਟਿੱਪਰ ਪਲਟਿਆ ਤੇ ਰੋਡ ਜਿਹੜੀ ਕਿ ਬੜੀ ਅ, ਖਰਾਬ ਹੈ?
ਭਾਜੀ, ਜੇ ਅਸੀਂ ਕੁਝ ਕਵਾਂਗੇ, ਸਾਡੇ ਤੇ ਪਰਚਾ ਦਰਜ ਹੋ ਜਾਏਗਾ। ਕੀ ਪੱਤਰਕਾਰ ਭਰਾ ਬਚਾ ਲੈਣਗੇ? ਤੁਸੀਂ ਆਵਾਜ਼ ਨਹੀਂ ਚੱਕ ਸਕਦੇ। ਤਾਨਾਸ਼ਾਹੀ ਪੂਰੇ ਜ਼ੋਰਾਂ ਤੇ ਆ, ਕਮਿਸ਼ਨਬਾਜ਼ੀ ਪੂਰੇ ਜ਼ੋਰਾਂ ਤੇ ਆ, ਕੰਮ ਹੋਵੇ ਨਾ ਹੋਵੇ। ਅੱਜ ਮੈਂ ਕਹਿੰਦਾ ਇਹ ਟਿੱਪਰ ਪਲਟ ਗਿਆ, ਇਹ ਤੇਤੀ ਫੁੱਟਾ ਰੋਡ ਆ। ਇਸੇ ਰੋਡ ਨੂੰ ਅਜੇ ਤੋਂ ਮੇਨ ਰੋਡ ਬਣਵਾਣੀ ਸੀ। ਅਸੀਂ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਪ੍ਰੋਟੈਸਟ ਕੀਤਾ, ਅਰਥੀਆਂ ਕੱਢਣ ਦਾ ਐਲਾਨ ਕੀਤਾ, ਤਾਂ ਮੌਕੇ ਦੇ ਸੂਬੇ ਦੇ ਸਰਕਾਰ ਨੇ ਆਪਣੇ ਓਐਸਡੀ ਨੂੰ ਭੇਜ ਕੇ ਉਹ ਸੜਕ ਬਣਵਾਈ। ਓਐਸਡੀ ਸਾਡੇ ਕੋਲ ਪਾਰਕ ਤੱਕ ਪਹੁੰਚਿਆ, ਪਰ ਇੱਥੇ ਅਸੀਂ ਆਵਾਜ਼ ਚੱਕੀ ਆ, ਸ਼ਾਮ ਨੂੰ ਹੋ ਸਕਦਾ ਹੈ ਕਿ ਪਰਚੇ ਪਰਚਾ ਲੈ ਕੇ ਪੁਲਿਸ ਆ ਜਾਵੇ ਗ੍ਰਿਫਤਾਰ ਕਰਨ।
ਕੁਝ ਮਹੀਨੇ ਪਹਿਲਾਂ ਤੁਸੀਂ ਇੱਥੇ ਪ੍ਰੋਟੈਸਟ ਕੀਤਾ ਸੀਗਾ ਤੇ ਅ- ਅਧਿਕਾਰੀਆਂ ਵੱਲੋਂ ਕਿਹਾ ਵੀ ਗਿਆ ਸੀ ਕਿ ਵੀ ਰੋਡ ਬਣਾਈ ਜਾਵੇਗੀ।
ਅਧਿਕਾਰੀ ਸਿਰਫ ਇਸ ਟਾਈਮ ਜੇਬ ਦੇ ਵਿੱਚ ਪਏ ਆ, ਜੋ ਫੋਨ ਜਾਏਗਾ ਉਹ ਹੋਏਗਾ। ਇਹ ਅੰਗਰੇਜ਼ੀ ਰਾਜ, ਅੰਗਰੇਜ਼ੀ ਹਕੂਮਤ ਵਾਲਾ ਹਾਲ ਹਲਕਾ ਦਕਸ਼ਣੀ ਦੇ ਵਿੱਚ ਹੋਇਆ ਪਿਆ।
ਲੱਗਦਾ ਨਹੀਂ ਤੁਹਾਨੂੰ ਕਿ ਜਿਹੜਾ ਅੱਜ ਹਾਦਸਾ ਹੋਇਆ, ਕੋਈ ਵੱਡਾ ਹਾਦਸਾ, ਕੋਈ ਜਾਨੀ ਮਾਲ ਵੀ ਹੋ ਸਕਦਾ ਸੀਗਾ, ਨੁਕਸਾਨ ਹੋ ਸਕਦਾ ਸੀਗਾ, ਕੋਈ ਬ- ਬੱਚਿਆਂ ਦੀ ਬੱਸ ਪਲਟ ਸਕਦੀ ਸੀ?
ਉਸ ਤੋਂ ਬਾਅਦ ਕੀ ਹੋ ਜਾਣਾ ਸੀ? ਉਸ ਤੋਂ ਬਾਅਦ ਮੈਂ ਤਾਂ ਕਹਿੰਦਾ ਪਰਮਾਤਮਾ ਦਾ ਸ਼ੁਕਰ ਆ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜੇ ਜਾਨੀ ਨੁਕਸਾਨ ਹੁੰਦਾ ਤਾਂ ਕਿਸੇ ਨੇਤਾ ਦਾ ਕੀ ਚਲਾ ਗਿਆ, ਕਿਸੇ ਨਗਰ ਨਿਗਮ ਅਧਿਕਾਰੀ ਦਾ ਕੀ ਚਲਾ ਗਿਆ, ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦਾ ਕੀ ਚਲਾ ਗਿਆ? ਨੁਕਸਾਨ ਆਮ ਜਨਤਾ ਦਾ ਹੀ ਹੋਣਾ ਸੀਗਾ। ਇੰਨੇ ਨੁਕਸਾਨ ਹੋਏ ਇਸ ਹਲਕੇ ਦੇ ਵਿੱਚ, ਕੀ ਹੋ ਗਿਆ? ਕਿਤੇ ਨਹੀਂ ਕੁਛ ਕੁਛ ਹੋਇਆ ਨਾ ਕੋਈ, ਕਿਉਂਕਿ ਇਸ ਟਾਈਮ ਜਿਹੜੀ ਪ੍ਰਸ਼ਾਸਨ ਆ ਜਾਂ ਜਿਹੜੇ ਅਧਿਕਾਰੀ ਨੇ, ਉਹ ਲੀਡਰਾਂ ਦੇ ਕਹਿਣ ਤੇ ਚੱਲ ਰਹੇ ਆ, ਜਦ ਕਿ ਉਹਨਾਂ ਦੀ ਜਿਹੜੀ ਸੈਲਰੀਆਂ ਨੇ ਉਹ ਜਨਤਾ ਦੀ ਜੇਬ ਚੋਂ ਜਾ ਰਹੀਆਂ ਨੇ। ਲੇਕਿਨ ਉਹ ਸਿਰਫ ਔਰ ਸਿਰਫ ਸਰਕਾਰ ਦੇ ਨੁਮਾਇੰਦਿਆਂ ਤੱਕ ਸੀਮਿਤ ਰਹਿ ਗਏ ਨੇ। ਲੇਕਿਨ ਅਸੀਂ ਚੁੱਪ ਨਹੀਂ ਬੈਠਾਂਗੇ। ਇਸ ਵਾਰ ਅਸੀਂ ਸੂਬੇ ਦੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਜਿਮਨੀ ਚੋਣਾਂ ਦੇ ਦੌਰਾਨ ਜਾ ਕੇ ਮਿਲਾਂਗੇ ਔਰ ਹਲਕਾ ਐਮਐਲਏ ਦੇ ਜੋ ਜੋ ਇਹ ਕੀਤੇ ਕਰ ਰਹੇ ਆ, ਉਹਦੀ ਜਿੱਥੇ ਅਸੀਂ ਫੁਟੇਜ ਦਿਖਾਵਾਂਗੇ, ਉਹਨਾਂ ਦੇ ਬੈਨਰ ਛਪਾ ਕੇ ਅਸੀਂ ਇਲੈਕਸ਼ਨ ਦੇ ਵਿੱਚ ਜਗ੍ਹਾ ਜਗ੍ਹਾ ਤੇ ਖੜਾਂਗੇ, ਕਿਉਂਕਿ ਸਾਨੂੰ ਹੁਣ ਜਿਹੜੀ ਉਮੀਦ ਆ ਉਹ ਸਿਰਫ ਔਰ ਸਿਰਫ ਸੂਬੇ ਦੇ ਸੀਐਮ ਸਾਹਿਬ ਤੋਂ ਰਹਿ ਗਈ ਆ।
ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਲੋਕ ਪਹੁੰਚੇ ਨੇ, ਜਿਨ੍ਹਾਂ ਨੇ ਪਹਿਲੇ ਵੀ ਪ੍ਰੋਟੈਸਟ ਪ੍ਰੋਟੈਸਟ ਜਿਹੜਾ ਕਿ ਕੀਤਾ ਸੀਗਾ, ਤੇ ਉਹਨਾਂ ਦਾ ਵੀ ਕਹਿਣਾ ਕਿ ਅ, ਨਗਰ ਨਿਗਮ ਵੱਲੋਂ ਜਿਹੜਾ ਕਿ ਕੋਈ ਧਿਆਨ ਨਹੀਂ- ਨਹੀਂ ਦਿੱਤਾ ਜਾਂਦਾ ਤੇ ਜਿਹੜੀ ਕਿ ਖਾਣਾ ਪੂਰਤੀ ਕੀਤੀ ਜਾਂਦੀ ਹੈ। ਤੇ ਤਸਵੀਰਾਂ ਸਾਂਝੀਆਂ ਕਰ ਦਿਓ, ਜੇ ਤੁਸੀਂ ਇਸੀ ਵਾਰਡ ਦੇ ਹੋ, ਤੁਹਾਨੂੰ ਦਿੱਕਤਾਂ ਆ ਰਹੀਆਂ ਨੇ, ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤੇ ਕਮੈਂਟ ਵੀ ਜ਼ਰੂਰ ਕਰ ਦਿਓ ਕਿ ਤੁਹਾਨੂੰ ਕਿਹੜੀ ਦਿੱਕਤਾਂ ਆ ਰਹੀਆਂ ਨੇ। ਤੇ ਲਗਾਤਾਰ ਤਸਵੀਰਾਂ ਜਿਹੜੀ ਕਿ ਤੁਹਾਨੂੰ ਦਿਖਾਈਆਂ ਸੀ, ਸਵੇਰੇ ਵੀ ਲਾਈਵ ਕੀਤੀ ਸੀਗੀ, ਤੇ ਅੱਜ ਜਿਹੜਾ ਕਿ ਫਿਲਹਾਲ ਕੋਈ ਅਧਿਕਾਰੀ ਪਹੁੰਚਿਆ ਨਹੀਂ ਹੈ, ਪਰ ਜਿਹੜਾ ਕਿ ਮਸ਼ੀਨ ਦੁਆਰਾ ਲਗਾ ਕੇ, ਜੇਸੀਬੀ ਲਗਾ ਕੇ ਰੇਤਾ ਚੁੱਕਿਆ ਜਾ ਰਿਹਾ ਹੈ। ਤੇ ਬਣੇ ਰਹੋ Pranav Times ਦੇ ਨਾਲ।